ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਵਾਸਤੇ ਬਹੁਤ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਕਾਫੀ ਸਮਾਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਇਹ ਹੁਕਮ ਦਿੱਤਾ ਸੀ ਕਿ ਅਸੀਂ ਯੋਗਾ ਡੇ ਮਨਾਇਆ ਕਰਾਂਗੇ 21 ਜੂਨ ਨੂੰ ਤੇ ਰਾਮਦੇਵ ਦੇ ਰਾਹੀਂ ਮਨਾਇਆ ਕਰਾਂਗੇ। ਸੋ ਉਸ ਟਾਈਮ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਕੌਮੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹਨਾਂ ਨੇ ਬਰਾਬਰ ਬਿਆਨ ਦਿੱਤਾ ਸੀ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਸਾਹਿਬ ਜੀ ਨੇ ਸਾਨੂੰ ਜਿੱਥੇ ਮੀਰੀ ਤੇ ਪੀਰੀ ਬਖਸ਼ੀ ਹੈ, ਉੱਥੇ ਸਾਨੂੰ ਸ਼ਸਤਰ ਵਿੱਦਿਆ ਤੇ ਕਰਤ ਵਿੱਦਿਆ ਵੀ ਬਖਸ਼ੀ ਹੈ। ਤੇ ਅਸੀਂ ਗੱਤਕਾ ਦਿਵਸ ਮਨਾਇਆ ਕਰਾਂਗੇ 21 ਜੂਨ ਨੂੰ, ਬਰਾਬਰ ਹੀ ਬਿਆਨ ਦਿੱਤਾ ਸੀ। ਔਰ ਉਸ ਬਿਆਨ ਨੂੰ ਮੰਨ ਕੇ ਪੂਰੀ ਕੌਮ ਨੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਲੇਵਾ ਸੰਗਤ ਵਸਦੀ ਹੈ, ਉੱਥੇ ਉੱਥੇ ਅੱਜ 21 ਜੂਨ ਨੂੰ ਗੱਤਕਾ ਦਿਵਸ ਉਤਸ਼ਾਹ ਨਾਲ ਭਾਰੀ ਗੱਤਕਾ ਦਿਵਸ ਮਨਾਇਆ ਜਾਂਦਾ ਹੈ। ਅੱਜ ਜਿਸ ਤਰੀਕੇ ਨਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਮਨਾਇਆ ਜਾ ਰਿਹਾ ਹੈ, ਉਸੇ ਹੀ ਤਰਜ਼ ਤੇ ਇਸ ਵਾਰ SGPC ਵੀ ਮਨਾ ਰਹੀ ਹੈ ਔਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅੱਜ ਸਾਡੀ ਜਥੇਬੰਦੀ ਜਿਹੜੀ ਇੱਥੋਂ ਦੀ ਹੈ, ਉਹ ਵੀ ਮਨਾ ਰਹੀ ਹੈ। ਸਵੇਰੇ ਮੋਗੇ ਵਾਲਿਆਂ ਵੀ ਮਨਾਇਆ ਹੈ। ਤਕਰੀਬਨ ਸਾਰੇ ਇਲਾਕੇ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਛੇਵੇਂ ਪਾਤਸ਼ਾਹ ਦੀ ਖੇਡ ਜਿਹੜੀ ਮੀਰੀ ਪੀਰੀ ਦੇ ਮਾਲਕ ਨੇ ਬਖਸ਼ੀ ਹੈ ਕੌਮ ਨੂੰ, ਉਹ ਵੱਡੇ ਲੈਵਲ ਤੇ ਮਨਾਈ ਜਾ ਰਹੀ ਹੈ।
ਕੀ ਕੀ ਤਿਆਰੀਆਂ ਕੀਤੀਆਂ ਗਈਆਂ ਅੱਜ ਜੀ? ਕਿਸ ਤਰ੍ਹਾਂ ਮਤਲਬ ਜਿਹੜਾ ਮਨਾਇਆ ਜਾਣਾ?
ਅੱਜ ਸਾਡੇ ਨਾਲ ਸਰਦਾਰ ਹਰਜੀਤ ਸਿੰਘ ਜੀ ਮੀਆਂਪੁਰ ਸਾਹਿਬ ਇੱਥੋਂ ਦੇ ਪ੍ਰਧਾਨ ਬੈਠੇ ਨੇ, ਨਾਲ ਸਾਡੇ ਮਾਝਾ ਜ਼ੋਨ ਦੇ ਜਥੇਬੰਦਕ ਸਕੱਤਰ ਬੈਠੇ ਨੇ ਜਸਬੀਰ ਸਿੰਘ ਬਚਦੇ, ਨਾਲ ਸਾਡੇ ਸ਼ੇਰ ਪ੍ਰਤਾਪ ਸਿੰਘ ਜੀ ਵੈਰੋਵਾਲ ਬੈਠੇ ਨੇ, ਸਾਡੇ ਮੀਤ ਪ੍ਰਧਾਨ, ਸਰਕਲ ਪ੍ਰਧਾਨ, ਨਾਲ ਸਾਡੇ ਜਥੇਬੰਦਕ ਆਪਣਾ ਦਫ਼ਤਰ ਸਕੱਤਰ ਨੇ ਦਲਜੀਤ ਸਿੰਘ ਜੀ ਬਾਜਵਾ ਸਾਹਿਬ ਤੇ ਯੂਥ ਦੇ ਪ੍ਰਧਾਨ ਨੇ ਗਗਨਦੀਪ ਸਿੰਘ ਜੀ ਸੁਰ ਸਿੰਘ, ਨਾਲ ਸਾਡੇ ਸ਼ਹਿਰੀ ਪ੍ਰਧਾਨ ਨੇ ਗੁਰਵਿੰਦਰ ਸਿੰਘ ਜੀ ਲਾਡੀ। ਅੱਜ ਇਹਨਾਂ ਦੀ ਪੂਰੀ ਟੀਮ ਜਿਹੜੀ ਸਾਡੀ ਇੱਥੇ ਬੈਠੀ ਹੈ, ਇਹਨਾਂ ਨੇ ਤਿਆਰੀਆਂ ਕੀਤੀਆਂ ਕਿ ਗੁਰੂ ਸਾਹਿਬ ਨੇ ਜਿਹੜਾ ਬਾਣਾ ਬਖਸ਼ਿਆ ਹੈ, ਪੂਰਾ ਸੱਜ ਧੱਜ ਕੇ ਉਹ ਬਾਣਾ ਜਿਹੜਾ ਪਾ ਕੇ ਤੇ ਢੋਲ ਨਗਾਰਿਆਂ ਦੇ ਨਾਲ ਜਿਹੜੀਆਂ ਸਾਡੀਆਂ ਅਗਨ ਰਹਿਤ ਸ਼ਸਤਰ ਆ, ਉਹਨਾਂ ਦੇ ਨਾਲ ਅੱਜ ਗੱਤਕਾ ਦਿਵਸ ਜਿਹੜਾ ਉਹ ਉੱਥੇ ਜਿਹੜੀਆਂ ਗੁਰੂ ਸਾਹਿਬ ਨੇ ਖੇਡਾਂ ਬਖਸ਼ੀਆਂ ਹੈ, ਉਹ ਮਨਾਈਆਂ ਜਾਣੀਆਂ, ਖੇਡਾਂ ਇੱਥੇ ਖੇਡੀਆਂ ਜਾਣੀਆਂ ਤੇ ਪੂਰੀ ਦੁਨੀਆ 'ਚ ਦੱਸਣਾ ਹੈ ਕਿ ਯੋਗਾ ਡੇ ਨਹੀਂ, ਗੱਤਕਾ ਦਿਵਸ।
ਅੱਜ ਦੇ ਨੌਜਵਾਨ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਪੁਰਾਣਾ ਵਿਰਸਾ ਭੁੱਲਦੇ ਜਾ ਰਹੇ?
ਹਾਂ, ਦੇਖੋ, ਅੱਜ ਸਾਨੂੰ ਇੱਕ ਬੰਨਿਓਂ ਮਾਰ ਨਹੀਂ ਵੱਜ ਰਹੀ। ਸਾਨੂੰ ਜਿੱਥੇ ਨਸ਼ੇ ਦੇ ਨਾਲ ਮਾਰਿਆ ਜਾ ਰਿਹਾ ਹੈ, ਜਿੱਥੇ ਸਾਡੀਆਂ ਵਿਰਾਸਤੀ ਖੇਡਾਂ ਸਾਡੇ ਤੋਂ ਵਿਸਾਰੀਆਂ ਜਾ ਰਹੀਆਂ ਹੈ, ਉਹਨਾਂ ਦੇ ਵਿੱਚ ਮੈਂ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿੰਨਾ ਚਿਰ ਆਪਾਂ ਆਪਣੇ ਪਿਛੋਕੜ, ਆਪਣੇ ਵਿਰਸੇ ਨੂੰ ਝਾਤ ਨਾ ਮਾਰੀ, ਸਾਡਾ ਪਾਣੀ ਵੀ ਗੰਦਲਾ ਹੁੰਦਾ ਜਾਂਦਾ, ਸਾਡੀ ਹਵਾ ਵੀ ਗੰਦਲੀ ਹੁੰਦੀ ਜਾਂਦੀ ਹੈ ਤੇ ਸਾਡੇ ਤੋਂ ਨੌਜਵਾਨ ਵੀ ਖੋਹੇ ਜਾਂਦੇ ਟੇਢੇ ਢੰਗ ਨਾਲ, ਭਾਵੇਂ ਉਹ ਗੈਂਗਸਟਰ ਕਹਿ ਕੇ ਖੋਹ ਲੈਣ ਸਰਕਾਰਾਂ ਤੇ ਭਾਵੇਂ ਜੇਲ੍ਹਾਂ 'ਚ ਬੰਦ ਕਰ ਦੇਣ ਤੇ ਭਾਵੇਂ ਵਿਦੇਸ਼ਾਂ ਨੂੰ ਭੇਜ ਦੇਣ। ਤੇ ਜਿਹੜੀਆਂ ਸਾਡੀਆਂ ਖੇਡਾਂ ਲੋਪ ਹੁੰਦੀਆਂ ਜਾਂਦੀਆਂ, ਉਹਨਾਂ ਨੂੰ ਸੁਰਜੀਤ ਕਰਨ ਵਾਸਤੇ ਸਾਨੂੰ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ, ਜਿਹਨੇ ਮੋਦੀ ਸਾਹਿਬ ਦੇ ਬਰਾਬਰ ਹੁਕਮ ਦਿੱਤਾ ਸੀ ਤੇ ਅੱਜ ਸਿੱਖ ਕੌਮ ਨੇ ਉਸ ਗੱਲ ਨੂੰ ਮੰਨਿਆ ਵੀ ਹੈ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਨੌਜਵਾਨ ਸਾਡੀਆਂ ਇਹ ਜਿਹੜੀਆਂ ਪੁਰਾਤਨ ਖੇਡਾਂ ਹੈ, ਉਹਨਾਂ ਨੂੰ ਪ੍ਰਚਲਿਤ ਕਰਨ ਔਰ ਆਪਣੇ ਸਰੀਰ ਨੂੰ ਪੂਰਾ ਕਾਇਮ ਰੱਖਣ, ਕਿਉਂਕਿ ਘੋੜ ਸਵਾਰੀ ਤੇ ਜਿਹੜੀ ਇਹ ਗੱਤਕਾ ਦੀਆਂ ਖੇਡਾਂ ਹੈ, ਇਹ ਕਿਤੇ ਯੋਗਾ ਨਾਲੋਂ ਵੱਧ ਕੰਮ ਕਰਦੀਆਂ ਹੈ। ਤੇ ਮੈਂ ਹਰ ਇੱਕ ਕੌਮ ਦੇ, ਹਰ ਇੱਕ ਧਰਮ ਦੇ, ਹਰ ਇੱਕ ਮਜ਼ਹਬ ਦੇ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੋ ਸਿਧਾਂਤ ਸਾਡੇ ਗੁਰੂ ਨੇ ਬਖਸ਼ਿਆ, ਉਹ ਸਾਰਿਆਂ ਤੇ ਲਾਗੂ ਹੁੰਦਾ, ਕਿਉਂਕਿ ਇਹ ਗੱਤਕਾ ਦਿਵਸ ਜੋ ਵੀ ਮਨਾਊਗਾ, ਉਹਦਾ ਸਰੀਰ ਪੂਰਾ ਫਿੱਟ ਰਹੂਗਾ। ਤੇ ਆਪਣੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਨਸ਼ੇ ਤੋਂ ਬਚ ਕੇ ਤੇ ਆਪਾਂ ਆਪਣੀਆਂ ਪੁਰਾਤਨ ਰਵਾਇਤੀ ਜਿਹੜੀਆਂ ਖੇਡਾਂ ਹੈ, ਇਹਨਾਂ ਨੂੰ ਸੁਰਜੀਤ ਕਰੀਏ।
ਬਲੇਰ ਸਾਹਿਬ, ਲਗਾਤਾਰ ਹੀ ਜਿਹੜੇ ਸਿੱਖ ਆ, ਇਹਨਾਂ ਤੇ ਮਤਲਬ ਤਸ਼ੱਦਦ ਹੁੰਦਾ ਪਿਆ ਵਾ, ਹਮਲੇ ਹੁੰਦੇ ਪਏ ਆ। ਇਹ ਰਾਜਨੀਤਿਕ ਪਾਰਟੀਆਂ ਉਹ ਵੀ ਸਿੱਖਾਂ ਨੂੰ ਇੱਕ ਦਹਿਸ਼ਤਗਰਦ ਜਾਂ ਅੱਤਵਾਦੀ ਕਹਿ ਕੇ ਸੰਬੋਧਨ ਕਰਦੀਆਂ ਪਈਆਂ ਵਾ। ਸਰਕਾਰ ਵੱਲੋਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਨੇ ਬਹੁਤ ਜ਼ੁਲਮ ਕੀਤਾ ਹੈ ਜੀ। ਸਰਕਾਰ ਭਾਵੇਂ ਗੁਜਰਾਤ ਦੇ ਵਿੱਚ 2000 ਮੁਸਲਮਾਨ ਵੱਢ ਦੇ, ਉਹਨਾਂ ਤੇ ਕੋਈ NSA ਨਹੀਂ ਲੱਗਦੀ। ਸਰਕਾਰ ਭਾਵੇਂ ਬੀਬੀ ਬਿਲਕਿਸ ਬਾਨੋ ਨੂੰ ਤੇ ਉਹਦੀ ਬੱਚੀ ਨੂੰ, ਜਿਨ੍ਹਾਂ ਨੇ ਰੇਪ ਕੀਤਾ ਹੈ, ਮਾਰਿਆ ਉਹਨਾਂ ਨੂੰ, ਕਤਲ ਕੀਤਾ ਹੈ, ਉਹਨਾਂ ਨੂੰ 15 ਅਗਸਤ ਵਾਲੇ ਦਿਨ ਰਿਹਾਅ ਕਰ ਦੇ, ਉਹਨਾਂ ਤੇ NSA ਕੋਈ ਨਹੀਂ ਲੱਗਦੀ। ਭਾਵੇਂ ਸਰਸੇ ਵਾਲੇ ਬਲਾਤਕਾਰੀ ਨੂੰ ਕੋਈ 50 ਦਿਨ ਦੀ ਪਰੋਲ ਦੇ ਦੇ ਜਨਮ ਦਿਨ ਤੇ ਕੇਕ ਕੱਟਣ ਵਾਸਤੇ, ਤੇ ਕੋਈ ਇਸ਼ੂ ਨਹੀਂ। ਪਰ ਜਿਹੜੇ ਸਾਡੇ ਸਿੰਘ ਅੰਮ੍ਰਿਤ ਸੰਚਾਰ ਕਰਦੇ, ਨਸ਼ਾ ਬੰਦ ਕਰਾਉਂਦੇ ਸੀ, ਉਹਨਾਂ ਨੂੰ ਤਾਂ ਸਰਕਾਰ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸੀ। ਸਰਕਾਰ ਨੇ ਫੜ ਕੇ NSA ਲਾ ਕੇ ਤੇ ਬੰਦ ਕਰ ਦਿੱਤਾ। ਅੱਜ ਲੋਕਾਂ ਨੇ ਚੁਣਿਆ ਹੋਇਆ ਜਿਹੜਾ ਨੁਮਾਇੰਦਾ, ਉਹਨੂੰ ਵੀ ਇਹਨਾਂ ਨੇ ਦੁਬਾਰਾ NSA extend ਕਰਤੀ ਆ, ਉਹਨੂੰ ਤਾਂ ਰਿਹਾਅ ਕਰਨਾ ਚਾਹੀਦਾ ਸੀ। ਸੋ ਅੱਜ ਸਰਕਾਰਾਂ ਨੇ ਜ਼ੁਲਮ ਦੀ ਹੱਦ ਪਾਰ ਕਰ ਦਿੱਤੀ ਹੈ। ਇੱਥੋਂ ਦੇ ਜਿੱਥੇ ਆਪਾਂ ਬੈਠੇ ਹਾਂ, ਤਰਨ ਤਾਰਨ ਪੰਜਵੇਂ ਪਾਤਸ਼ਾਹ ਦੀ ਨਗਰੀ ਹੈ ਤੇ ਤਰਨ ਤਾਰਨ ਦੇ ਵਿੱਚ MLA ਦਾ ਘਰ ਵੀ ਸੇਫ ਨਹੀਂ, ਤਰਨ ਤਾਰਨ ਦੇ ਵਿੱਚ ਜੱਜ ਦਾ ਘਰ ਵੀ ਸੇਫ ਨਹੀਂ, ਚੋਰੀਆਂ ਲਗਾਤਾਰ ਹੋ ਰਹੀਆਂ। ਸਾਡੇ ਵਪਾਰੀ ਵੀਰ ਇੱਥੇ ਜਿਹੜੇ ਆ, ਦੁਕਾਨਦਾਰ ਵੀਰ ਹੈ, ਉਹ ਸਾਰੇ ਆਪਣੇ ਆਪ ਨੂੰ ਲੁੱਟਿਆ ਲੁੱਟਿਆ ਮਹਿਸੂਸ ਕਰਦੇ ਆ। ਉਹ ਸਮਝਦੇ ਆ ਕਿ ਸਾਡਾ ਕੋਈ ਵਾਲੀ ਵਾਰਸ ਹੀ ਹੈ ਨਹੀਂ। ਤੇ ਅਸੀਂ ਆਪਣੀ ਪਾਰਟੀ ਵੱਲੋਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣੇ ਆ ਤੇ ਉਹਨਾਂ ਨੇ ਨਾਅਰਾ ਹਾਂ ਦਾ ਮਾਰਿਆ ਹੈ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਤੁਸੀਂ ਜੇ ਇਹ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਚੋਰੀਆਂ ਨੂੰ ਨੱਥ ਨਾ ਪਾਈ ਤੇ ਫਿਰ ਸਾਡੀ ਪਾਰਟੀ ਦੁਕਾਨਦਾਰਾਂ ਦੀ ਆਵਾਜ਼ ਬਣੂਗੀ। ਉਹਨਾਂ ਦੇ ਨਾਲ ਬੈਠ ਕੇ ਮੀਟਿੰਗ ਕਰਕੇ ਇਹਨਾਂ ਚੋਰੀਆਂ ਨੂੰ ਬੰਦ ਕਰਨ ਦੇ ਵਿੱਚ ਅਸੀਂ ਉਹਨਾਂ ਦਾ ਯੋਗਦਾਨ, ਉਹਨਾਂ ਦਾ ਜਿਹੜਾ ਸਾਥ ਦੇਵਾਂਗੇ।
ਜਿੱਥੇ ਵੀ ਕੋਈ ਘਟਨਾ ਹੁੰਦੀ ਹੈ, ਕੋਈ ਭਾਰਤ ਵਿੱਚ ਜਿੱਥੇ ਵੀ ਕੋਈ ਘਟਨਾ ਹੁੰਦੀ ਆ, ਉੱਥੇ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ, ਤਾਂ ਸਿੱਖਾਂ ਨੂੰ ਕਿੰਨਾ ਚਿਰ ਟਾਰਗੇਟ ਕੀਤਾ ਜਾਊਗਾ?
ਜਿੰਨਾ ਚਿਰ ਉਹਨਾਂ ਨੂੰ ਮੁਲਕ ਨਹੀਂ ਮਿਲਦਾ ਉਹਨਾਂ ਦਾ, ਜਿੰਨਾ ਚਿਰ ਉਹਨਾਂ ਨੂੰ ਆਪਣਾ ਘਰ ਨਹੀਂ ਮਿਲਦਾ। ਜਿਸ ਤਰੀਕੇ ਨਾਲ ਪਾਕਿਸਤਾਨ ਦੇ ਵਿੱਚ ਮੁਸਲਮਾਨਾਂ ਨੂੰ ਉਹਨਾਂ ਦਾ ਦੇਸ਼ ਪਾਕਿਸਤਾਨ ਮਿਲਿਆ ਹੈ, ਉਸੇ ਤਰੀਕੇ ਨਾਲ ਹਿੰਦੂਆਂ ਨੂੰ ਹਿੰਦੁਸਤਾਨ ਮਿਲਿਆ ਹੈ, ਉਸੇ ਤਰੀਕੇ ਨਾਲ ਈਸਾਈਆਂ ਦੇ ਕਿੰਨੇ ਦੇਸ਼ ਆ ਤੁਸੀਂ ਗਿਣ ਸਕਦੇ ਹੋ। ਫਿਰ ਜਿਹੜੇ ਸਿੱਖ ਕੌਮ ਹੈ, ਇਹ ਤਾਂ ਸਾਰਿਆਂ ਨੂੰ ਇੱਕ ਪੰਗਤ ਤੇ ਇੱਕ ਸੰਗਤ ਦੀ ਗੱਲ ਕਰਦੀ ਹੈ। ਤੇ ਸਿੱਖ ਕੌਮ ਦੀਆਂ ਜੇ ਕੁਰਬਾਨੀਆਂ ਗਿਣੋਗੇ ਤੇ 83% ਤੋਂ ਵੀ ਵੱਧ ਕੁਰਬਾਨੀਆਂ ਹੈ। ਜੇ ਸਿੱਖ ਕਿਸੇ ਦਾ ਜੰਜੂ ਬਚਾਉਣ ਵਾਸਤੇ ਆਪਣਾ ਬਲੀਦਾਨ, ਸਿਰ ਸੀਸ ਦੇ ਸਕਦੇ ਆ, ਤੇ ਫਿਰ ਆਪਣਾ ਦੇਸ਼ ਬਣਾਉਣ ਵਾਸਤੇ ਕਿਉਂ ਨਹੀਂ ਕਰ ਸਕਦੇ ਹਿੰਮਤ? ਅਸੀਂ ਤੇ ਬੇਨਤੀ ਕਰਨੀ ਚਾਹੁੰਦੇ ਆ ਕਿ ਗੁਲਾਮੀ ਦੀ ਇੰਤਹਾ ਹੋ ਗਈ ਹੈ ਨਾ। ਮੈਂ ਨਹੀਂ ਚਾਹੁੰਦਾ ਕਿ ਬਾਈਬਲ ਦਾ ਜਾਂ ਗੀਤਾ ਦਾ ਜਾਂ ਕੁਰਾਨ ਦਾ ਕੋਈ ਉੱਥੇ ਨੁਕਸਾਨ ਕਰੇ, ਪਰ ਕੀ ਗੁਰੂ ਗ੍ਰੰਥ ਸਾਹਿਬ ਤੇ ਹੀ ਕਮਲਾ ਬਣ ਕੇ, ਕੋਈ ਪਾਗਲ ਬਣ ਕੇ ਚੜ੍ਹਦਾ ਹੈ? ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਨਾਲੀਆਂ 'ਚ ਖਿਲਾਰ ਕੇ ਕੀ ਹਕੂਮਤ ਨੂੰ ਮਿਲਦਾ ਹੈ? ਹਕੂਮਤ ਸਿੱਧ ਕੀ ਕਰਨਾ ਚਾਹੁੰਦੀ ਹੈ? ਅਸੀਂ ਤਾਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਿੱਖ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਆ ਤੇ ਸਿੱਖ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਹੈ ਉਹਨੂੰ ਲਾਗੂ ਰੱਖਦੇ ਆ। ਉਹਦੇ ਵਿੱਚ ਭਾਵੇਂ ਕੋਈ ਵੀ ਧਰਮ ਹੋਵੇ, ਉਹਦਾ ਅਸੀਂ ਧਰਮ ਜਿਹੜਾ ਉਹਦਾ ਸਤਿਕਾਰ ਕਰਦੇ ਆ, ਪਰ ਸਾਡਾ ਗੁਰੂ ਗ੍ਰੰਥ ਸਾਹਿਬ ਸੇਫ ਨਹੀਂ। ਇਸ ਕਰਕੇ ਸਾਨੂੰ ਸਾਡਾ ਆਪਣਾ ਆਜ਼ਾਦ ਮੁਲਕ ਚਾਹੀਦਾ ਹੈ, ਬਫਰ ਸਟੇਟ ਚਾਹੀਦੀ ਹੈ, ਜਿਹਦੇ ਵਿੱਚ ਲੜਾਈ ਤਾਂ ਮੁਸਲਮਾਨ ਤੇ ਹਿੰਦੂ ਦੀ ਹੈ ਤੇ ਲੜਾਈ ਸਿੱਖਾਂ ਦੀ ਤਾਂ ਕਿਸੇ ਨਾਲ ਹੈ ਹੀ ਨਹੀਂ। ਤੇ ਜੇ ਸਿੱਖਾਂ ਦੀ ਇੱਥੇ ਬਫਰ ਸਟੇਟ ਬਣ ਜੂਗੀ, ਫਿਰ ਨਾ ਪਾਕਿਸਤਾਨ ਹਿੰਦੁਸਤਾਨ ਨਾਲ ਲੜੂਗਾ ਜਾਂ ਨਾ ਹਿੰਦੁਸਤਾਨ ਚੀਨ ਨਾਲ ਲੜੂਗਾ। ਫਿਰ ਤਾਂ ਅਸੀਂ ਬਫਰ ਸਟੇਟ ਸਾਰਿਆਂ ਨੂੰ ਲੜਾਈ ਤੋਂ ਰੋਕ ਕੇ ਰੱਖਾਂਗੇ, ਕਿਸੇ ਦਾ ਵੀ ਖੂਨ ਨਹੀਂ ਡੁੱਲਣ ਦਿੰਦੇ। ਇਸ ਕਰਕੇ ਇਹ ਇਹਨਾਂ ਮੁਲਕਾਂ ਨੂੰ ਵੀ ਆਪਣੀ ਜੰਗ ਰੋਕਣ ਵਾਸਤੇ ਬਫਰ ਸਟੇਟ ਬਣਾਉਣੀ ਬਹੁਤ ਜ਼ਰੂਰੀ ਹੈ ਤੇ ਇਹ ਸਾਡਾ ਰਾਈਟ ਹੈ ਤੇ ਰਾਈਟ ਜਿਹੜਾ ਉਹ ਮੰਗਣਾ ਕੋਈ ਮਾੜੀ ਗੱਲ ਨਹੀਂ।